ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦੋਨੇ ਭੈਣਾਂ ਸੇਮ ਨੇ। ਜੇਕਰ ਕੱਪੜੇ ਇਹਨਾਂ ਨੇ ਅਲੱਗ-ਅਲੱਗ ਪਾਏ ਹੁੰਦੇ ਫਿਰ ਸ਼ਾਇਦ ਪਤਾ ਲੱਗ ਜਾਂਦਾ ਤਾਨਿਆ ਕਿਹੜੀ ਹੈ ਤੇ ਮਾਨਿਆ ਕਿਹੜੀ ਹੈ। ਕਦੇ ਭੁਲੇਖਾ ਤੇ ਪੈਂਦਾ ਤੇ ਹੋਏਗਾ ਹੀ, ਮੰਮੀ ਪਾਪਾ ਨੂੰ ਵੀ ਪੈਂਦਾ ਘਰ ਭੁਲੇਖਾ?
ਕਦੀ ਕਦੀ। ਜੁਗਨੀ ਕੱਤਦੀ ਚਰਖਾ ਉਹ ਨਾਂ ਲੈਂਦੀ ਸਾਈਂ ਦਾ, ਅੱਲਾ ਬਿਸਮਿੱਲਾ ਤੇਰੀ ਜੁਗਨੀ, ਭਾਈ ਤਾਰਾ ਵਾਲਿਆ ਵੇ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ, ਅਲੀ ਮੌਲਾ ਅਲੀ ਤੇਰੀ ਜੁਗਨੀ ਹੋ।
ਭਾਈ ਦੀ ਕਮੀ ਨਹੀਂ ਮਹਿਸੂਸ ਹੋਈ ਕਦੇ?
ਨਹੀਂ।
ਸੋਚਿਆ ਨਹੀਂ ਅਸੀਂ ਵੀ ਕਿਸੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ?
ਨਹੀਂ, ਆਪਾਂ ਇੱਕ ਦੂਜੇ ਦੀ ਗੁੱਟ ਤੇ ਹੀ ਬੰਨ੍ਹ ਲੈਂਦੇ ਹਾਂ।
ਅੱਛਾ, ਆਪਸ ਵਿੱਚ ਬੰਨ੍ਹਦੇ ਇੱਕ ਸਾਲ ਹੋ ਗਿਆ, ਕਦੇ ਕਿਹਾ ਨਹੀਂ ਪਾਪਾ ਨੂੰ ਕਿ ਮੈਨੂੰ ਹਾਰਮੋਨੀਅਮ ਲੈ ਦਿਓ ਪਾਪਾ?
ਹਾਂਜੀ। ਅਫੋਰਡ ਨਹੀਂ ਕਰ ਸਕਦੇ। ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬੁਲ ਮੇਰੀਆਂ ਹਾਏ।
ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਕਦੇ ਕਿਸੇ ਨੇ, ਆਪਣੇ ਸ਼ਹਿਰ ਦੀ ਗੱਲ ਕਰ ਲਈਏ ਬਟਾਲੇ ਦੇ, ਕਦੇ ਕਿਸੇ ਨੇ ਸਾਥ ਦਿੱਤਾ ਆ ਕੇ ਘਰਦਿਆਂ ਤੋਂ ਇਲਾਵਾ?
ਨਹੀਂ।
ਤੇ ਇਸ ਕਰਕੇ ਮਨ ਦੁਖੀ ਵੀ ਹੁੰਦਾ ਬੜਾ, ਪਰ ਚਲੋ ਕੋਈ ਗੱਲ ਨਹੀਂ।
ਭਾਵੁਕ ਹੋ ਗਏ ਜੀ। ਕੋਈ ਨਾ ਕੋਈ ਸਮਾਂ ਯਾਦ ਸਮਾਂ ਯਾਦ ਆਉਂਦਾ ਜਿਹੜਾ ਆਪਣਾ ਨਿਕਲਿਆ ਹੁੰਦਾ, ਚੰਗਾ ਵੇਲਾ ਕਦੇ ਨਾ ਕਦੇ ਯਾਦ ਜ਼ਰੂਰ ਆਉਂਦਾ ਜਦੋਂ ਔਖਾ ਵੇਲਾ।
ਬਾਕੀ ਪਰਮਾਤਮਾ। ਹਾਂ ਹਾਂਜੀ ਹਾਂਜੀ, ਚ- ਚੰਗੇ ਟਾਈਮ ਤੇ ਸਾਰੇ ਸਾਥ ਦਿੰਦੇ ਆ, ਮਾੜੇ ਟਾਈਮ ਤੇ ਕੋਈ ਸਾਥ ਨਹੀਂ।
ਲੜਕਾ ਹੋਵੇ ਜਾਂ ਲੜਕੀ, ਜਦ ਵੀ ਘਰ ਦੇ ਵਿੱਚ ਜਨਮ ਲੈਂਦਾ ਵਾ ਤਾਂ ਉਹ ਆਪਣੀ ਕਿਸਮਤ ਪਰਮਾਤਮਾ ਕੋਲ ਲਿਖਾ ਕੇ ਲੈ ਕੇ ਆਂਦਾ ਵਾ, ਕਿਸਮਤ ਆਪਣੀ ਨਾਲ ਲੈ ਕੇ ਆਂਦਾ ਵਾ। ਅੱਜ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇੱਕ ਤਸਵੀਰ ਐਸੀ ਸਾਂਝੀ ਕਰਾਂਗੇ ਦੋ ਭੈਣਾਂ ਦੀ, ਜੁੜਵਾ ਭੈਣਾਂ ਨੇ ਗਾਇਕੀ ਦੇ ਵਿੱਚ ਛਲਾਂਗ ਲਗਾਈ ਹੈ, ਉਸ ਸਮੁੰਦਰ ਦੇ ਵਿੱਚ ਛਲਾਂਗ ਲਗਾਈ ਹੈ। ਉਸ ਪੜਾਅ ਨੂੰ ਕਿਸ ਤਰੀਕੇ ਨਾਲ ਇਹਨਾਂ ਦੋ ਭੈਣਾਂ ਨੇ ਪਾਰ ਕਰਨਾ ਵਾ। ਜਿਸ ਪਰਿਵਾਰ ਦੇ ਜਿਸ ਘਰ 'ਚ ਅਸੀਂ ਖੜੇ ਹਾਂ, ਇਸ ਘਰ ਦੇ ਵਿੱਚ ਤਿੰਨ ਧੀਆਂ ਨੇ ਉਸ ਬਾਪ ਦੀਆਂ। ਬਾਪ ਮਿਹਨਤ ਮਜ਼ਦੂਰੀ ਕਰਦਾ ਵਾ, ਫੇਰੀ ਦਾ ਕੰਮ ਕਰਦਾ ਵਾ, ਰੈਡੀਮੇਡ ਕੱਪੜਾ ਜਿਹੜਾ ਵਾ ਉਹ ਵੇਚਦਾ ਵਾ, ਕਦੇ ਕਿਸੇ ਦੁਕਾਨ ਤੇ ਕਦੇ ਕਿਸੇ ਦੁਕਾਨ ਤੇ ਜਾ ਕੇ। ਤੁਹਾਨੂੰ ਮੈਂ ਤਸਵੀਰ ਇੱਕ ਵਾਰੀ ਦਿਖਾ ਦਾਂ ਉਹਨਾਂ ਦੋਨਾਂ ਬੱਚੀਆਂ ਦੀ। ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾ ਦਾ ਵਿਸ਼ਾ ਵਾ ਇਹਨਾਂ ਬੱਚੀਆਂ ਦਾ ਕਿ ਇਹਨਾਂ ਦਾ ਆਪਣਾ ਵੀ ਪੇਜ ਹੈਗਾ ਵਾ ਇੱਕ ਇੰਸਟਾ ਦੇ ਉੱਤੇ ਸੋਸ਼ਲ ਪੇਜ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦੋਨੇ ਭੈਣਾਂ ਸੇਮ ਨੇ। ਜੇਕਰ ਕੱਪੜੇ ਇਹਨਾਂ ਨੇ ਅਲੱਗ-ਅਲੱਗ ਪਾਏ ਹੁੰਦੇ ਫਿਰ ਸ਼ਾਇਦ ਪਤਾ ਲੱਗ ਜਾਂਦਾ ਤਾਨਿਆ ਕਿਹੜੀ ਹੈ ਤੇ ਮਾਨਿਆ ਕਿਹੜੀ ਹੈ। ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਹੁਣ ਡਰੈਸ ਵੀ ਸੇਮ ਪਾਈ ਹੈ ਤੇ ਇਹਨਾਂ ਬੱਚੀਆਂ ਦਾ ਇਹ ਵੀ ਨਹੀਂ ਪਤਾ ਲੱਗਣਾ ਤਾਨਿਆ ਕਿਹੜੀ ਹੈ ਤੇ ਮਾਨਿਆ ਕਿਹੜੀ ਹੈ। ਸ਼ਾਇਦ ਕਿਤੇ ਮਾਂ-ਬਾਪ ਨੂੰ ਵੀ ਕਿਤੇ ਨਾ ਕਿਤੇ ਭੁਲੇਖਾ ਜ਼ਰੂਰ ਪੈਂਦਾ ਹੋਵੇ ਇਹਨਾਂ ਨੂੰ ਜਦੋਂ ਇਕੱਠਿਆਂ ਨੂੰ ਵੇਖਦੇ ਆ।
ਤੀਸਰੀ ਜਿਹੜੀ ਬੇਟੀ ਹੈ ਵੱਡੀ, ਪਲੱਸ ਟੂ ਕਰਦੀ ਪਈ ਹੈ। ਇਸ ਪਰਿਵਾਰ ਦੇ ਵਿੱਚ ਤਿੰਨ ਬੇਟੀਆਂ ਨੇ। ਉਸ ਬਾਪ ਵਾਸਤੇ ਆਪਣੇ ਆਪ ਤੇ ਇਸ ਚੀਜ਼ ਦਾ ਫਖਰ ਆ ਕਿ ਮੇਰੀਆਂ ਬੇਟੀਆਂ ਨਹੀਂ, ਮੇਰੇ ਪੁੱਤ ਨੇ। ਉਹ ਇਹਨਾਂ ਬੇਟੀਆਂ ਨੂੰ ਬੇਟੀ ਨਹੀਂ ਸਮਝਦਾ, ਪੁੱਤ ਸਮਝਦਾ ਵਾ ਕਿ ਜਿਸ ਤਰੀਕੇ ਨਾਲ ਇਹਨਾਂ ਬੱਚੀਆਂ ਨੇ ਆਪਣੇ ਬਾਪ ਦਾ ਫਖਰ ਨਾਲ ਸਰ ਉੱਚਾ ਕੀਤਾ ਵਾ, ਮਾਂ ਦਾ ਸਰ ਜਿਹੜਾ ਵਾ ਉੱਚਾ ਕੀਤਾ ਵਾ, ਉਸ ਤਰੀਕੇ ਦੇ ਨਾਲ ਉਹ ਬਾਪ ਇਹਨਾਂ ਨੂੰ ਕਦੇ ਵੀ ਬੇਟੀਆਂ ਨਹੀਂ ਸਮਝਦਾ, ਉਹ ਆਪਣੇ ਬੇਟੇ ਹੀ ਕਹਿੰਦਾ ਵਾ। ਤਸਵੀਰ ਤਾਂ ਜ਼ਰੂਰ ਦਿਖਾਈ ਹੈ, ਗੱਲਬਾਤ ਵੀ ਇਹਨਾਂ ਬੇਟੀਆਂ ਦੇ ਨਾਲ ਜ਼ਰੂਰ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਬੱਚਾ, ਨਾਮ ਬੜਾ ਸੁਣਿਆ ਤੁਹਾਡਾ, ਤਾਨਿਆ ਮਾਨਿਆ, ਨਾਲ ਕੀ ਲੱਗਦਾ, ਭਾਟੀਆ?
ਹਾਂਜੀ, ਭਾਟੀਆ।
ਅੱਛਾ, ਕਿੰਨਾ ਸਮਾਂ ਹੋ ਗਿਆ ਗਾਉਂਦਿਆਂ?
ਥੋੜ੍ਹੀ ਦੇਰ ਹੀ ਹੋਈ ਹੈ ਹਾਲੇ।
ਕਿੰਨਾ ਕਿੰਨਾ ਕੁ ਸਮਾਂ?
ਸਾਲ ਕੁ ਹੋ ਗਿਆ।
ਅੱਛਾ, ਸਾਲ ਦੇ ਵਿੱਚ ਇੰਨੀਆਂ ਵੱਡੀਆਂ ਬੁਲੰਦੀਆਂ, ਇੰਨੀਆਂ ਵੱਡੀਆਂ।
ਹਾਂਜੀ।
ਉਸਤਾਦ ਕੋਈ ਧਾਰਿਆ? ਫੋਲੋ ਕਿਹਨੂੰ ਕਰਦੇ ਹੋ ਜ਼ਿਆਦਾ, ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦੇ ਹੋ?
ਅਰੀਜੀਤ ਸਿੰਘ।
ਹਾਂਜੀ?
ਅਰੀਜੀਤ ਸਿੰਘ।
ਹਰਜੀਤ ਸਿੰਘ। ਅੱਛਾ, ਤੁਸੀਂ ਬੱਚਾ?
ਅਰੀਜੀਤ ਸਿੰਘ।
ਅੱਛਾ, ਦੋਨੋਂ ਹਰਜੀਤ ਸਿੰਘ ਨੂੰ। ਅੱਛਾ, ਵੱਡਾ ਕੌਣ ਆ ਦੋਨਾਂ ਚ? ਆਪਾਂ ਹੈ ਤਾਂ ਜੁੜਵਾ ਹੀ ਹੋ ਤੁਸੀਂ, ਵੱਡਾ ਇੱਕ ਅੱਧੇ ਮਿੰਟ ਦਾ ਹੀ ਫਰਕ ਹੋਣਾ।
ਥਰਟੀ ਸੈਕਿੰਡਸ ਦਾ ਫਰਕ ਹੈ।
ਅੱਛਾ, ਤੀਹ ਸੈਕਿੰਡ।
ਹਾਂਜੀ।
ਅੱਛਾ, ਕਦੇ ਜਦੋਂ ਇਹ ਜਿਸ ਤਰੀਕੇ ਨਾਲ ਹੁਣ ਡਰੈਸ ਪਾਈ ਹੈ, ਇਕੱਠੇ ਨਿਕਲਦੇ ਹੋ ਘਰੋਂ, ਕਦੇ ਭੁਲੇਖਾ ਤੇ ਪੈਂਦਾ ਤੇ ਹੋਏਗਾ ਹੀ, ਮੰਮੀ ਪਾਪਾ ਨੂੰ ਵੀ ਪੈਂਦਾ ਘਰ ਭੁਲੇਖਾ?
ਕਦੀ ਕਦੀ, ਕਦੀ ਕਦੀ ਪੈ ਜਾਂਦਾ ਜੀ।
ਅੱਛਾ, ਨਹੀਂ ਬੋਲਣ ਤੋਂ ਜ਼ਿਆਦਾ ਪੈਂਦਾ ਵਾ ਕਿ ਜਿਸ ਤਰੀਕੇ ਨਾਲ ਹੁਣ ਇਹ ਕੋਈ ਬੱਚਾ ਘੱਟ ਬੋਲਦਾ, ਕੋਈ ਜ਼ਿਆਦਾ ਬੋਲਦਾ, ਉਹਦੇ ਨਾਲ ਵੀ ਪੈਂਦਾ ਭੁਲੇਖਾ ਕਿ ਜਾਂ ਉਸੇ ਤਰ੍ਹਾਂ ਮਹਿਸੂਸ ਹੋ ਜਾਂਦਾ?
ਉਸੇ ਤਰ੍ਹਾਂ ਹੀ ਮਹਿਸੂਸ ਹੋ ਜਾਂਦਾ।
ਅੱਛਾ, ਇਹ ਕਹਿੰਦੇ ਨੇ ਕਿ ਤਾਨਿਆ ਤੇ ਮਾਨਿਆ ਗਾਉਂਦੇ ਬਹੁਤ ਵਧੀਆ ਵਾ, ਦੋਨੇ ਭੈਣਾਂ ਦੀ ਜੋੜੀ ਹੈ, ਬਹੁਤ ਸੋਹਣਾ ਗਾਉਂਦੇ ਨੇ। ਸੋਸ਼ਲ ਮੀਡੀਆ ਤੇ ਇਸ ਟਾਈਮ ਸ਼ਾਇਦ ਕਿਸ ਨਾਂ ਦੇ ਪੇਜ ਹੈ ਤੁਹਾਡਾ?
Crazy Twins two one zero eight. ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਚਾੜੇ ਪੁਣੀ ਇਸ਼ਕ ਦੀ ਹੋ, ਚਾੜੇ ਪੁਣੀ ਇਸ਼ਕ ਦੀ ਉੱਤੇ ਅਮਲਾਂ ਦਾ ਤੰਦ ਪਾਈ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ ਓ ਨਾਂ ਲੈਂਦੀ ਸਾਈਂ ਦਾ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਭਾਈ ਤਾਰਾ ਵਾਲਿਆ ਵੇ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ, ਅਲੀ ਮੌਲਾ ਅਲੀ ਤੇਰੀ ਜੁਗਨੀ ਹੋ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਤਿੰਨ ਭੈਣਾਂ ਹੋ, ਵੱਡੀ ਭੈਣ ਆ ਪਲੱਸ ਟੂ 'ਚ ਪੜ੍ਹਦੀ, ਭਾਈ ਦੀ ਕਮੀ ਨਹੀਂ ਮਹਿਸੂਸ ਹੋਈ ਕਦੇ?
ਨਹੀਂ।
ਕਦੇ ਸੋਚਿਆ ਨਹੀਂ ਅਸੀਂ ਵੀ ਕਿਸੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ?
ਨਹੀਂ, ਆਪਾਂ ਇੱਕ ਦੂਜੇ ਦੀ ਗੁੱਟ ਤੇ ਹੀ ਬੰਨ੍ਹ ਲੈਂਦੇ ਹਾਂ।
ਅੱਛਾ, ਆਪਸ ਵਿੱਚ ਬੰਨ੍ਹਦੇ ਆ?
ਹਾਂਜੀ ਹਾਂਜੀ।
ਅੱਛਾ, ਮੈਂ ਇੱਕ ਚੀਜ਼ ਦੇਖੀ, ਮੈਂ ਉੱਪਰ ਜਦੋਂ ਆ ਰਿਹਾ ਨਾ ਛੱਤ ਤੇ, ਕਾਈਟ ਵੇਖੀਆਂ ਤੁਹਾਡੇ। ਕਾਈਟ ਕੌਣ ਉਡਾਉਂਦਾ ਤੁਹਾਡੇ ਘਰ 'ਚ?
ਆਪਾਂ ਦੋਨੋਂ।
ਅੱਛਾ, ਦੋਨੇ ਉਡਾਉਂਦੇ ਹੋ। ਬਾਪੂ ਵੀ ਤੁਹਾਡਾ ਅਹ, ਪਤਾ ਲੱਗਾ ਕਿ ਬੇਟੇ ਹੀ ਸਮਝਦਾ ਤੁਹਾਨੂੰ?
ਹਾਂਜੀ।
ਹੈਂ ਤੁਹਾਨੂੰ ਫਾਦਰ ਸਾਹਿਬ ਵੀ?
ਹਾਂਜੀ। ਹਾਂਜੀ।
ਅੱਛਾ, ਕੋਈ ਕਦੇ ਕੋਈ ਪਲੇਟਫਾਰਮ ਮਿਲਿਆ ਚੰਗਾ, ਕੋਈ ਸਟੇਜ ਮਿਲੀ ਕੋਈ ਚੰਗੀ?
ਹਾਂਜੀ, ਹੁਣ ਕੰਪੀਟੀਸ਼ਨ ਹੋਇਆ ਸੀ ਸਾਡਾ ਸੰਗਰੂਰ ਵਿੱਚ, ਸਾਡੀ ਫਸਟ ਪੋਜੀਸ਼ਨ ਆਈ ਸੀ ਸਟੇਟ ਲੈਵਲ 'ਤੇ।
ਸਾਥ ਕਿੰਨਾ ਕੁ ਰਿਹਾ ਪਰਿਵਾਰ ਦਾ ਜਾਂ ਹੋਰ ਰਿਸ਼ਤੇਦਾਰਾਂ ਦਾ?
ਸਾਨੂੰ ਸਾਰਿਆਂ ਨੇ ਬਹੁਤ ਸਪੋਰਟ ਕੀਤਾ, ਮੰਮੀ ਪਾਪਾ ਨੇ ਜ਼ਿਆਦਾ ਕੀਤਾ ਕਿ ਤੁਸੀਂ ਗਾਓ, ਜਾਓ, ਨਾਮ ਰੋਸ਼ਨ ਕਰੋ ਜਾ ਕੇ।
ਜਿਸ ਤਰੀਕੇ ਨਾਲ ਦੇਖਿਆ ਨਾ, ਇੱਕ ਇਹ ਜਿਹੜਾ ਸਰਨੇਮ ਆ ਤੁਹਾਡਾ ਜਦੋਂ ਭਾਟੀਆ ਨਾਲ ਲੱਗ ਜਾਂਦਾ ਤਾਂ ਕਈ ਵਾਰੀ ਹੁੰਦੇ ਨੇ ਉਸ ਪਰਿਵਾਰ ਦੇ ਬਹੁਤ ਘੱਟ ਲੋਕ ਕਹਿੰਦੇ ਨੇ ਕਿ ਨਹੀਂ ਯਾਰ, ਮੈਂ ਆਪਣੀ ਬੱਚੀ ਨੂੰ ਇਸ ਪਾਸੇ ਨਹੀਂ ਪਾਉਣਾ, ਇੱਕ ਚੰਗਾ ਕੋਈ ਸਟੱਡੀ ਕਰਨ, ਇੱਕ ਚੰਗੀ ਕੋਈ ਜੌਬ ਹਾਸਲ ਕਰਨ, ਉਸ ਤੋਂ ਬਾਅਦ ਇੱਕ ਚੰਗੀ ਨੌਕਰੀ ਕਰਨ, ਚੰਗੀ ਪੋਜੀਸ਼ਨ 'ਤੇ ਜਾਣ। ਪਰ ਮਾਂ-ਬਾਪ ਨੇ ਕਦੇ ਇਹ ਨਹੀਂ ਸੋਚਿਆ ਕਿ ਜੀ ਇਹ ਤੁਸੀਂ ਗਾਇਕੀ ਵੱਲ ਨਹੀਂ ਜਾਣਾ?
ਨਹੀਂ ਜੀ, ਉਹ ਸਾਨੂੰ ਆਪੇ ਕਹਿੰਦੇ ਕਿ ਤੁਸੀਂ ਗਾਓ ਵੀ ਅਤੇ ਪੜ੍ਹੋ ਵੀ।
ਪ੍ਰੈਕਟਿਸ ਫਿਰ ਕਰਨ ਦਾ ਸਮਾਂ ਕਿੱਦਾਂ ਰਹਿੰਦਾ, ਤੂੰ ਕਿੱਦਾਂ ਮੈਨੇਜ ਕਰਦੇ ਹੋ, ਨਾਲ ਨਾਲ ਪੜ੍ਹਾਈ ਵੀ ਕਰਨੀ?
ਉਹ ਪ੍ਰੈਕਟਿਸ ਅਸੀਂ ਸਕੂਲ 'ਚ ਕਰ ਲੈਂਦੇ ਹਾਂ ਅਤੇ ਪੜ੍ਹਾਈ ਘਰ ਆ ਕੇ ਕਰ ਲਈਦੀ।
ਘਰ ਇਹ ਤਬਲਾ ਜਾਂ ਹਾਰਮੋਨੀਅਮ ਹੈਗਾ, ਵਜਾ ਲੈਂਦੇ ਹੋ?
ਹਾਰਮੋਨੀਅਮ ਥੋੜ੍ਹਾ ਥੋੜ੍ਹਾ ਸਿੱਖਿਆ ਸਕੂਲ 'ਚ।
ਨਹੀਂ, ਆਪਣੇ ਕੋਲ ਹੈਗਾ ਘਰ?
ਨਹੀਂ।
ਕਿਉਂ, ਕੀ ਕਰ ਲਿਆ ਵੀ ਨਹੀਂ ਕਦੇ?
ਨਹੀਂ,
ਨਹੀਂ, ਇੱਕ ਸਾਲ ਹੋ ਗਿਆ, ਕਦੇ ਕਿਹਾ ਨਹੀਂ ਪਾਪਾ ਨੂੰ ਕਿ ਮੈਨੂੰ ਹਾਰਮੋਨੀਅਮ ਲੈ ਦਿਓ ਪਾਪਾ? ਅੱਛਾ,
ਅਫੋਰਡ ਨਹੀਂ ਕਰ ਸਕਦੇ।
ਫਿਰ ਸਕੂਲ ਹੀ ਵਜਾ ਲੈਂਦੇ ਹੋ ਜੇ ਕੋਈ।
ਹਾਂਜੀ।
ਕੀ ਸੁਣਾਓਗੇ ਦਰਸ਼ਕਾਂ ਨੂੰ ਹੋਰ? ਮਿੱਟੀ ਦਾ ਬਾਵਾ ਸੁਣਾ ਦੇ, ਹੈਂ, ਮੇਰਾ ਦਿਲ ਕਰ ਪਿਆ ਸੁਣਨ ਨੂੰ।
ਠੀਕ ਹੈ। ਹੋ ਬੋਲ ਮਿੱਟੀ ਦਿਆ ਬਾਵੇ ਆਵੇ, ਤੇਰੇ ਦੁੱਖਾਂ ਨੇ ਮਾਰ ਮੁਕਾਵੇ ਆਵੇ, ਮੇਰਾ ਸੋਹਣਾ ਮਾਹੀ ਆ ਜਾ ਹੋ ਹਾਏ। ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਜਾ ਦਿੱਤੀ ਆਖੇ ਸੀ। ਵਤਨਾਂ ਵਾਲੇ ਮਾਣ ਕਰਨ ਨੀ ਮੈਂ ਮਾਣ ਕਰਾਂ ਪਰਦੇਸੀ, ਓ ਮੇਰਾ ਸੋਹਣਾ ਮਾਹੀ ਆ ਜਾ ਹੋ ਹਾਏ।
ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਕਦੇ ਕਿਸੇ ਨੇ, ਆਪਣੇ ਸ਼ਹਿਰ ਦੀ ਗੱਲ ਕਰ ਲਈਏ ਬਟਾਲੇ ਦੇ, ਕਦੇ ਕਿਸੇ ਨੇ ਸਾਥ ਦਿੱਤਾ ਆ ਕੇ ਘਰਦਿਆਂ ਤੋਂ ਇਲਾਵਾ?
ਨਹੀਂ।
ਪਤਾ ਹੈਗਾ ਉੱਦਾਂ ਕਿ ਤਾਨਿਆਂ ਮਾਨਿਆਂ ਜਿਹੜੇ ਰਹਿੰਦੇ ਨੇ ਬਟਾਲੇ ਦੇ ਵਿੱਚ, ਉਹ ਗਾ ਲੈਂਦੇ ਨੇ ਚੰਗਾ, ਪਤਾ ਹੈਗਾ ਲੋਕਾਂ ਨੂੰ? ਪਰ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਰਿਸ਼ਤੇਦਾਰਾਂ ਨੇ?
ਪਤਾ ਹੈ। ਨਹੀਂ।
ਬਿਲਕੁਲ, ਇਹ ਤਾਨਿਆਂ ਮਾਨਿਆਂ ਦੀ ਜੋੜੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਲਗਾਤਾਰ ਸੋਸ਼ਲ ਮੀਡੀਆ ਤੇ ਤੇ ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਉਸ ਬੱਚੀਆਂ ਨੇ ਦੱਸਿਆ ਕਿ ਸਟੇਟ ਲੈਵਲ ਤੇ ਹੁਣ ਫਸਟ ਪ੍ਰਾਈਜ਼ ਲੈ ਕੇ ਆਈਆਂ ਨੇ, ਟਰੋਫੀ ਲੈ ਕੇ ਘਰ ਆਈਆਂ ਨੇ, ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਮਾਣ ਆ ਤਾਂ ਜ਼ਰੂਰ ਕਿਤੇ ਬਟਾਲੇ ਵਾਲਿਆਂ ਦਾ ਵੀ ਫਰਜ਼ ਬਣਦਾ ਵਾ ਕਿ ਬੱਚੀਆਂ ਹੁਣ ਹਰ ਬੱਚੀਆਂ ਨੂੰ ਅਸੀਂ ਸਪੋਰਟ ਕਰੀਏ ਤਾਂ ਜੋ ਇੱਕ ਇਹ ਵੀ ਚੰਗੇ ਲੈਵਲ ਤੱਕ ਪਹੁੰਚ ਸਕੇ। ਜਿਸ ਤਰੀਕੇ ਨਾਲ ਉਸਨੇ ਦੱਸਿਆ ਕਿ ਸਾਡੇ ਫਾਦਰ ਸਾਹਿਬ ਜਿਹੜੇ ਨੇ ਅਫੋਰਡ ਨਹੀਂ ਕਰਦੇ, ਅਸੀਂ ਨਾ ਤਾਂ ਹਾਰਮੋਨੀਅਮ ਲੈ ਸਕੇ ਹਾਂ, ਨਾ ਤਾਂ ਅਜੇ ਤੱਕ ਤ- ਤਬਲਾ ਲੈ ਸਕੇ ਹਾਂ। ਜ਼ਰੂਰ ਕਿਤੇ ਨਾ ਕਿਤੇ ਮੁਸ਼ਕਲਾਂ ਆਉਂਦੀਆਂ ਨੇ ਐਸੇ ਪਰਿਵਾਰਾਂ ਨੂੰ, ਪਰ ਕਲਾ ਹੁੰਦਿਆਂ ਹੋਇਆਂ ਵੀ ਜੇਕਰ ਇਸ ਕਲਾ ਨੂੰ ਅਸੀਂ ਬਾਹਰ ਨਹੀਂ ਕਰ ਸਕਦੇ ਜਾਂ ਬਾਹਰ ਨਹੀਂ ਨਿਕਲ ਸਕਦੀ, ਤਾਂ ਫਿਰ ਕਿਤੇ ਨਾ ਕਿਤੇ ਸਾਡੇ ਵਾਸਤੇ ਵੀ ਇੱਕ ਬੜੀ ਵੱਡੀ ਸ਼ਰਮ ਦੀ ਗੱਲ ਆ, ਕਿਉਂਕਿ ਸਾਥ ਦੀ ਲੋੜ ਹੁੰਦੀ ਹੈ ਐਸੇ ਪਰਿਵਾਰਾਂ ਨੂੰ। ਜੇਕਰ ਸਾਥ ਦਈਏ ਤਾਂ ਇਹ ਵੀ ਜ਼ਰੂਰ ਕਿਤੇ ਨਾ ਕਿਤੇ ਬੁਲੰਦੀਆਂ ਤੇ ਜਾ ਸਕਦੇ ਨੇ। ਬੱਚਾ, ਕੀ ਸੁਣਾਓਗੇ ਦਰਸ਼ਕਾਂ ਨੂੰ ਸਾਡਿਆਂ ਨੂੰ ਕਿ ਇੱਕ ਗਾਣਾ ਧੀਆਂ ਵਾਸਤੇ ਨਹੀਂ ਕੋਈ ਹੈਗਾ? ਧੀਆਂ ਵਾਸਤੇ, ਤੁਹਾਡੇ ਘਰ ਤਿੰਨ ਧੀਆਂ, ਤਿੰਨ ਭੈਣਾਂ ਹੋ ਤੁਸੀਂ।
ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬੁਲ ਮੇਰੀਆਂ ਹਾਏ। ਜੁਗ ਜੁਗ ਜੀਵਨ ਰੱਬਾ ਮੇਰੇ ਸੋਹਣੇ ਵੀਰ ਪਿਆਰੇ, ਤੱਤੀ ਵਾ ਨਾ ਲੱਗੇ ਮੇਰੇ ਮਾਂ ਦੇ ਰਾਜ ਦੁਲਾਰੇ। ਮਾਮੇ ਮਾਸੀਆਂ ਭੂਆ ਛੱਡ ਕੇ ਡੋਲੀ ਦੇ ਵਿੱਚ ਬਹਿ ਗਈਆਂ, ਬਾਬੁਲ ਮੇਰੀਆਂ ਹਾਏ। ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਬੇਟਾ, ਆਪਣੇ ਪਾਪਾ ਦਾ ਨੰਬਰ ਜ਼ਰੂਰ ਦਿਓ ਤਾਂ ਜੋ ਅਸੀਂ ਵੀ ਕਿਤੇ ਨਾ ਕਿਤੇ ਫਲੈਸ਼ ਕਰ ਸਕੀਏ, ਕੋਈ ਹੋ ਸਕੇ ਤੁਹਾਡੀ ਬਾਂਹ ਫੜੇ, ਤੁਹਾਡੇ ਲਈ ਮਦਦ ਵਾਸਤੇ ਅੱਗੇ ਆਵੇ, ਹੈ ਨਾ? ਕਿਤੇ ਨਾ ਕਿਤੇ ਇੱਕ ਚੰਗੀ ਸਟੇਜ ਜਾਂ ਚੰਗਾ ਪਲੇਟਫਾਰਮ ਮਿਲ ਸਕੇ। ਕੀ ਨੰਬਰ ਹੈ ਪਾਪਾ ਦਾ?
Seven eight zero seven one two six five six one, seven eight zero seven one two six five six one.
ਫਿਰ ਬੋਲ ਦਿਓ। ਜੀ ਬਿਲਕੁਲ, ਬਟਾਲੇ ਦੀਆਂ ਰਹਿਣ ਵਾਲੀਆਂ ਬੱਚੀਆਂ ਨੇ, ਜ਼ਰੂਰ ਇਹਨਾਂ ਨੂੰ ਬੱਚੀਆਂ ਨੂੰ ਸਪੋਰਟ ਦੀ ਲੋੜ ਆ। ਮਦਰ ਨੇ ਗੱਲਬਾਤ ਜ਼ਰੂਰ ਕਰਾਂਗੇ। ਭੈਣ, ਇੱਧਰ ਆ ਜਾਇਓ ਥੋੜਾ, ਤੁਸੀਂ ਲਾਗੇ ਆਇਓ, ਮਦਰ ਨੇ ਗੱਲਬਾਤ ਕਰ ਲਾਂਗੇ। ਮਾਂ-ਬਾਪ ਵਾਸਤੇ ਬਹੁਤ ਔਖਾ ਹੁੰਦਾ ਵਾ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਕਿ ਕਿਸ ਤਰੀਕੇ ਨਾਲ, ਖਾਸ ਕਰਕੇ ਬੱਚੀਆਂ ਦਾ, ਕਿਉਂਕਿ ਜਿਸ ਤਰੀਕੇ ਦਾ ਸਮਾਂ ਵਾ, ਬੱਚੀਆਂ ਦਾ ਫਿਊਚਰ ਵੀ ਕਿਤੇ ਨਾ ਕਿਤੇ ਮਾਂ-ਬਾਪ ਸਿਕਿਉਰ ਨਹੀਂ ਸਮਝਦੇ। ਅੱਗੇ ਆ ਜਾਓ ਭੈਣ ਜੀ ਥੋੜਾ। ਜਿਸ ਤਰੀਕੇ ਨਾਲ ਤਿੰਨ ਬੇਟੀਆਂ, ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰੇ ਘਰ ਬੇਟਾ ਨਹੀਂ ਦਿੱਤਾ ਪਰਮਾਤਮਾ ਨੇ?
ਨਹੀਂ, ਬਿਲਕੁਲ ਵੀ ਨਹੀਂ ਹੋਇਆ। ਮੈਨੂੰ ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਨੇ ਬੇਟੀਆਂ ਦਿੱਤੀਆਂ ਨੇ। ਜਿੱਦਾਂ ਮੈਂ ਅੱਗੇ ਵੀ ਆਪਣੇ ਇੰਟਰਵਿਊ 'ਚ ਦੱਸਿਆ ਕਿ ਮੇਰੀ ਤਬੀਅਤ ਜਿਹੜੀ ਆ ਬਹੁਤ ਖਰਾਬ ਰਹਿੰਦੀ ਹੈ, ਮੈਂ ਕਦੀ ਮਤਲਬ ਬੈੱਡ 'ਤੇ ਕਦੀ ਚੱਲ ਫਿਰ ਪਾਉਂਦੀ ਹਾਂ, ਕਦੀ ਬੈੱਡ 'ਤੇ, ਅਤੇ ਇਹ ਮੇਰੀਆਂ ਬੇਟੀਆਂ ਮੈਨੂੰ ਸੰਭਾਲਦੀਆਂ ਨੇ, ਘਰ ਵੀ ਸੰਭਾਲਦੀਆਂ ਨੇ, ਸਾਰਾ ਕੰਮ ਵੀ ਸੰਭਾਲਦੀਆਂ ਨੇ, ਪੜ੍ਹਾਈ ਵੀ ਕਰਦੀਆਂ, ਪੜ੍ਹਾਈ 'ਚ ਵੀ ਫਸਟ ਆਉਂਦੀਆਂ ਨੇ, ਅਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ। ਮੈਨੂੰ ਬੇਟੇ ਦੀ ਕੋਈ ਇੱਛਾ ਨਹੀਂ ਹੈਗੀ। ਈਵਨ ਕਿ ਜਦੋਂ ਮਤਲਬ ਮੈਂ ਪ੍ਰੈਗਨੈਂਟ ਸੀਗੀ, ਕਈਆਂ ਨੇ ਕਿਹਾ ਤੁਸੀਂ ਟੈਸਟ ਕਰਵਾਓ ਜੇ ਬੇਟੀਆਂ, ਮੈਂ ਕਹਿੰਦਾ ਮੈਂ ਟੈਸਟ ਹੀ ਨਹੀਂ ਕਰਵਾਉਣਾ, ਜਦੋਂ ਮੈਂ ਅਬੋਰਟ ਹੀ ਨਹੀਂ ਕਰਵਾਉਣਾ ਮੈਂ ਟੈਸਟ ਕਿਉਂ ਕਰਵਾਵਾਂ, ਜੋ ਆਏਗਾ ਪਰਮਾਤਮਾ ਦੀ ਇੱਛਾ ਵਾ। ਅਤੇ ਅੱਜ ਮੈਂ ਪਰਮਾਤਮਾ ਦਾ ਧੰਨਵਾਦ ਕਰਨੀ ਆ ਕਿ ਇੰਨਾ ਵਧੀਆ ਮੈਨੂੰ ਬੇਟੀਆਂ ਦਿੱਤੀਆਂ। ਮੈਂ ਕਹਿੰਦੀ ਸਾਰਿਆਂ ਦੀ ਇਹੋ ਜਿਹੀਆਂ ਬੇਟੀਆਂ ਹੋਣ।
ਜੀ ਬਿਲਕੁਲ, ਇਹ ਜਦ- ਜਿਸ ਵੇਲੇ ਪਰਮਾਤਮਾ ਔਲਾਦ ਦੀ ਕਰਦਾ ਨਾ ਬਖਸ਼ਿਸ਼, ਤਾਂ ਉਸ ਵੇਲੇ ਕਿਸਮਤ ਹੈ ਵਿਚਾਰੇ ਲਿਖਾ ਕੇ ਲਿਆਂਦੇ ਨੇ, ਚਾਹੇ ਉਹ ਬੱਚਾ ਵਾ, ਲੜਕਾ ਵਾ, ਚਾਹੇ ਲੜਕੀ ਹੈ, ਕਿਸਮਤ ਆਪਣੀ ਨਾਲ ਲੈ ਕੇ ਆਂਦਾ। ਇਸੇ ਤਰੀਕੇ ਨਾਲ ਬੱਚੀਆਂ ਨੇ ਕਿਸਮਤ ਲੈ ਕੇ ਆਏ ਨੇ ਆਪਣੀ ਨਾਲ।
ਅਤੇ ਸਾਡੇ ਘਰ ਕਦੀ ਵੀ ਕਿਸੇ ਨੇ, ਇਹਦੇ ਪਾਪਾ ਵੀ ਮੇਰੇ ਨਾਲੋਂ ਵੀ ਜ਼ਿਆਦਾ ਪਿਆਰ ਆਪਣੇ ਬੱਚਿਆਂ ਨੂੰ ਕਰਦੇ ਨੇ। ਅਗਰ ਮੈਂ ਕਦੀ ਡਾਂਟ ਵੀ ਦੇਵਾਂ ਥੋੜ੍ਹਾ, ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹਿਣਾ। ਅਤੇ ਇਹਨਾਂ ਦੇ ਦਾਦੀ ਮੰਮਾ ਸੀਗੇ, ਚਲੋ ਐਕਸਪਾਇਰ ਹੋ ਗਏ ਦੇ ਨੇ ਦਾਦੂ ਵੀ, ਅਤੇ ਉਹ ਵੀ ਬੜੇ ਖੁਸ਼ ਹੁੰਦੇ ਸੀ। ਮੇਰਾ ਜਿਹੜਾ ਦੇਵਰ ਆ, ਉਹਦੀਆਂ ਵੀ ਦੋ ਬੇਟੀਆਂ, ਕਹਿੰਦੇ ਸੀ ਸਾਡੇ ਘਰ ਪੰਜ ਪੋਤੀਆਂ ਨੇ, ਪੰਜ ਪਿਆਰੀਆਂ ਨੇ। <laughs> ਕਦੀ ਮੱਥੇ 'ਤੇ ਕਿਸੇ ਕਿਸੇ ਨੇ ਵੱਟ ਨਹੀਂ ਪਾਇਆ ਕਿ ਬੇਟੀਆਂ ਨੇ, ਬੇਟਾ ਨਹੀਂ ਹੈਗਾ, ਸਭ ਖੁਸ਼ ਹੈਗੇ ਨੇ।
ਬਿਲਕੁਲ, ਜਿਸ ਤਰੀਕੇ ਨਾਲ ਬੱਚੀਆਂ ਗਾ ਲੈਂਦੀਆਂ, ਚੰਗਾ ਗਾ ਲੈਂਦੀਆਂ, ਇੱਕ ਪਲੇਟਫਾਰਮ ਚੰਗਾ ਚਾਹੀਦਾ ਨਾ ਬੱਚੀਆਂ ਨੂੰ, ਹੈ ਨਾ? ਜਿਸ ਤਰੀਕੇ ਨਾਲ ਬੱਚੀਆਂ ਨੇ ਦੱਸਿਆ ਕਿ ਅਸੀਂ ਮੇਰੇ ਪਾਪਾ ਅਫੋਰਡ ਨਹੀਂ ਕਰ ਸਕਦੇ, ਹਾਰਮੋਨੀਅਮ ਤੱਕ ਨਹੀਂ ਹੈਗਾ ਘਰ, ਉਹ ਚੀਜ਼ਾਂ ਕਿਤੇ ਨਾ ਕਿਤੇ ਆਉਂਦੀਆਂ ਨਹੀਂ, ਮਨ 'ਚ ਨਹੀਂ ਆਉਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਕਿਉਂ ਨਹੀਂ ਦੇ ਸਕਦੇ, ਹੈ ਨਾ? ਇੰਨੀ ਮਿਹਨਤ ਕਰਨੀ ਫਾਦਰ ਸਾਹਿਬ ਨੇ, ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਕਿ ਜਾਂ ਫਿਰ ਇਹਨਾਂ ਚੀਜ਼ਾਂ ਵਾਸਤੇ ਇੰਸਟਰੂਮੈਂਟ ਲੈ ਕੇ ਦੇਣੇ ਉਹਨਾਂ ਨੂੰ।
ਮੈਨੂੰ ਤਾਂ ਸਾਲ ਹੋ ਗਿਆ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਰੀਏ, ਪਰ ਅਸੀਂ ਨਹੀਂ ਕਰ ਪਾਏ, ਕਿਉਂਕਿ ਕੁਛ ਮੈਂ ਬਿਮਾਰੀ ਕਾਰਨ ਪੈਸਾ ਬਹੁਤ ਲੱਗਿਆ, ਦੋ ਸਾਲ ਹੋ ਗਏ ਦਵਾਈਆਂ 'ਤੇ ਬਹੁਤ ਪੈਸਾ ਲੱਗਿਆ ਅਤੇ ਕਰੋਨਾ ਦੇ ਬਾਅਦ ਕਾਰੋਬਾਰ ਵੀ ਠੱਪ ਹੋ ਗਿਆ, ਅਤੇ ਇਸ ਕਰਕੇ ਫਿਰ ਨਹੀਂ ਅਫੋਰਡ ਕਰ ਸਕੇ। ਅਤੇ ਕਹੀਦਾ ਹਰ ਵਾਰੀ ਕਿ ਤੁਹਾਨੂੰ ਲੈ ਕੇ ਦੇਣਾ, ਪਰ ਨਹੀਂ ਮਤਲਬ ਪੈਂਦੀ, ਪਹੁੰਚ ਨਹੀਂ ਪੈਂਦੀ, ਅਤੇ ਇਸ ਕਰਕੇ ਮਨ ਦੁਖੀ ਵੀ ਹੁੰਦਾ ਬੜਾ, ਪਰ ਚਲੋ ਕੋਈ ਗੱਲ ਨਹੀਂ,
ਭਾਵੁਕ ਹੋ ਗਏ ਜੀ। ਕੋਈ ਨਾ ਕੋਈ ਸਮਾਂ ਯਾਦ ਸਮਾਂ ਯਾਦ ਆਉਂਦਾ ਜਿਹੜਾ ਆਪਣਾ ਨਿਕਲਿਆ ਹੁੰਦਾ, ਚੰਗਾ ਵੇਲਾ ਕਦੇ ਨਾ ਕਦੇ ਯਾਦ ਜ਼ਰੂਰ ਆਉਂਦਾ, ਜਦੋਂ ਔਖਾ ਵੇਲਾ ਆਉਂਦਾ ਉਸ ਵੇਲੇ ਯਾਦ ਆ।
ਬਾਕੀ ਪਰਮਾਤਮਾ। ਹਾਂ ਹਾਂਜੀ ਹਾਂਜੀ, ਚੰਗੇ ਟਾਈਮ 'ਤੇ ਸਾਰੇ ਸਾਥ ਦਿੰਦੇ ਆ, ਮਾੜੇ ਟਾਈਮ 'ਤੇ ਕੋਈ ਸਾਥ ਨਹੀਂ ਦਿੰਦਾ। ਬਸ ਬਸ ਪਰਮਾਤਮਾ 'ਤੇ ਹੀ ਡੋਰ ਸੁੱਟੀ ਹੋਈ ਆ। ਉਹਨਾਂ ਨੇ ਮਨ 'ਚ ਸੀਗਾ ਕਿ ਉਹਨਾਂ ਨੇ ਕਦੀ ਨਾ ਕਦੀ ਚਮਤਕਾਰ ਕਰਨਾ, ਅਤੇ ਅੱਜ ਚਲੋ ਹੋ ਗਿਆ ਕਿ ਬੱਚੀਆਂ ਇਸ ਲੈਵਲ 'ਤੇ ਪਹੁੰਚੀਆਂ ਨੇ ਅਤੇ ਅਗਾਂਹ ਵੀ ਜਾਣਗੀਆਂ।
ਅਜੇ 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 ਦੇਖੋ ਤਾਨਿਆ ਮਾਨਿਆ ਅਜੇ ਬਗੈਰ ਉਸਤਾਦ ਤੋਂ ਆ, ਜੇਕਰ ਇਹਨਾਂ ਦਾ ਕੋਈ ਉਸਤਾਦ ਹੋਵੇ ਇਹ ਤਾਂ ਕਿੱਥੇ ਬੁਲੰਦੀਆਂ ਤੇ ਜਾ ਸਕਦੀਆਂ ਨੇ।
ਇਹ ਵੀ ਇਹਨਾਂ ਨੇ ਗਲਤ ਕਿਹਾ, ਸਾਲ ਤੋਂ ਸਿਰਫ ਇਹਨਾਂ ਨੇ ਦੋ ਮਹੀਨੇ, ਡੇਢ ਮਹੀਨਾ ਹੀ ਸਿੱਖਿਆ, ਕਿਉਂਕਿ ਇਹ ਸੈਵਨਥ ਕਲਾਸ 'ਚ ਇਹਨਾਂ ਨੇ ਮਿਊਜ਼ਿਕ ਦੀ ਕਲਾਸ ਮਤਲਬ ਮਿਊਜ਼ਿਕ ਜੁਆਇਨ ਕੀਤਾ ਅਤੇ ਸਰ ਆਏ ਨੇ, ਉਹਨਾਂ ਨੇ ਇਹਨਾਂ ਨੂੰ ਸਿਰਫ ਡੇਢ ਮਹੀਨਾ ਸਿਖਾਇਆ। ਡੇਢ ਮਹੀਨੇ ਬਾਅਦ ਹੀ ਇਹਨਾਂ ਦਾ ਮਤਲਬ ਹੈ ਕੰਪੀਟੀਸ਼ਨ ਹੋਇਆ ਅਤੇ ਸਰ ਫਿਰ ਜੋਬ ਲੱਗ ਹੀ ਚਲੇ ਗਏ, ਅਤੇ ਸਿਰਫ ਇਹਨਾਂ ਨੇ ਡੇਢ ਮਹੀਨਾ ਹੀ ਸਿੱਖਿਆ। ਉਹ ਇਹਨਾਂ ਨੇ ਮਤਲਬ ਕਹਿ ਤਾ ਸਾਲ, ਪਰ ਡੇਢ ਮਹੀਨਾ ਹੀ ਸਿੱਖਿਆ ਇਹਨਾਂ ਨੇ।
ਜੇ ਚੰਗਾ ਉਸਤਾਦ ਹੋਵੇ ਇਹਨਾਂ ਕੋਲ ਜਾਂ ਇੰਸਟਰੂਮੈਂਟ ਪ੍ਰੋਪਰ ਹੋਣ ਤਾਂ ਕਿਤੇ ਨਾ ਕਿਤੇ ਕਿਸ ਕਿਸੇ ਨਾ ਕਿਸੇ ਲੈਵਲ ਤੇ ਜ਼ਰੂਰ ਪਹੁੰਚ ਸਕਦੇ।
ਚਾਹੁੰਦੇ ਸੀ ਕਿ ਇਹਨਾਂ ਨੂੰ ਸਿਖਾਈਏ, ਕਿਤੇ ਨੌਲੇਜ ਵੀ ਨਹੀਂ ਹੈਗੀ ਅਤੇ ਅਫੋਰਡ ਵੀ ਨਹੀਂ ਕਰ ਸਕਦੇ, ਅਤੇ ਮਨ 'ਚ ਤਾਂ ਹੈ ਸੀ ਕਿ ਇਹਨਾਂ ਨੂੰ ਕਿਤੋਂ ਬਾਹਰੋਂ ਸਿਖਵਾਈਏ ਅਤੇ ਇੰਸਟਰੂਮੈਂਟਸ ਵੀ ਲੈ ਕੇ ਦਈਏ, ਪਰ ਚਲੋ ਨਹੀਂ ਪਹੁੰਚ 'ਚ ਹੋਇਆ। ਪਰ ਮਨ 'ਚ ਜ਼ਰੂਰ ਸੀ ਕਿ ਕਦੀ ਨਾ ਕਦੀ ਪਰਮਾਤਮਾ ਚਮਤਕਾਰ ਕਰੇਗਾ, ਕੁਛ ਨਾ ਕੁਛ ਹੋਏਗਾ, ਅਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ ਹੈ ਅਤੇ ਅੱਗੇ ਵੀ ਜਾਣਗੀਆਂ, ਇੱਥੋਂ ਤੱਕ ਪਹੁੰਚੀਆਂ, ਅੱਗੇ ਵੀ ਪਹੁੰਚਣਗੀਆਂ। ਇਹਨਾਂ ਦੇ ਸਰ ਕਹਿੰਦੇ ਸੀ ਇਹਨਾਂ ਨੇ ਬੜੀ ਦੂਰ ਤੱਕ ਪਹੁੰਚਣਾ, ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਮੈਨੂੰ ਨਹੀਂ ਸੀ ਬਲੀਵ ਹੁੰਦਾ, ਮੈਂ ਕਿਹਾ ਨਹੀਂ, ਬੜੇ ਬੱਚੇ ਨੇ ਉਹਨਾਂ ਤੋਂ ਵੀ ਵਧੀਆ ਨੇ, ਅਤੇ ਮੈਨੂੰ ਨਹੀਂ ਸੀ ਇਸ ਗੱਲ ਦੀ ਮਤਲਬ ਹੈਗੀ ਪਹਿਚਾਣ। ਅਤੇ ਉਹ ਕਹਿੰਦੇ ਨਾ, ਤੁਸੀਂ ਪਹਿਚਾਣਦੇ ਨਹੀਂ ਆਪਣੇ ਬੱਚਿਆਂ ਨੂੰ, ਇਹ ਹੀਰੇ ਹੈਗੇ ਨੇ, ਇਹਨਾਂ ਨੇ ਬੜੀ ਅਗਾਂਹ ਜਾਣਾ ਹੈ। ਅਤੇ ਚਲੋ ਮੈਂ ਤਾਂ ਉਹਨਾਂ ਦਾ ਹੀ ਧੰਨਵਾਦ ਕਰਨੀ ਆ, ਸਰ ਨੇ ਇੱਥੋਂ ਤੱਕ ਪਹੁੰਚਾਇਆ ਇਹਨਾਂ ਨੂੰ। ਚਲੋ ਇਹਨਾਂ ਦੀ ਵੀ ਮਿਹਨਤ ਆ, ਪਰ ਫਸਟ ਪ੍ਰੈਫਰੈਂਸ ਉਹਨਾਂ ਦੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਤਰਾਸ਼ਿਆ ਹੈ। ਹਾਂਜੀ।
ਜੀ ਬਿਲਕੁਲ, ਜ਼ਰੂਰ ਸਾਥ ਦੀ ਲੋੜ ਹੈ ਇਹਨਾਂ ਬੱਚਿਆਂ ਨੂੰ ਤਾਂ ਸਾਥ ਦੇਣਾ ਵੀ ਬਣਦਾ ਵਾ। ਜੇਕਰ ਕਿਸੇ ਦੇ ਅੰਦਰ ਕੋਈ ਕਲਾ ਵਾ ਤਾਂ ਉਸ ਨੂੰ ਜ਼ਰੂਰ ਕਿਤੇ ਨਾ ਕਿਤੇ ਬਾਹਰ ਦਿਖਾਉਣ ਵਾਸਤੇ ਸਾਥ ਦੇਣਾ ਚਾਹੀਦਾ। ਜੇਕਰ ਕਿਸੇ ਕੋਲ ਇੰਨੀ ਪਹੁੰਚ ਨਹੀਂ, ਜੇਕਰ ਕੋਈ ਇੰਨਾ ਅਫੋਰਡ ਨਹੀਂ ਕਰ ਸਕਦਾ। ਪਰਿਵਾਰ ਦਾ ਵੀ ਕਹਿਣਾ ਵਾ ਕਿ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਉਣ ਦਈਏ, ਪਰ ਹਾਲਾਤ ਹੀ ਘਰ ਦੇ ਕੁਝ ਇਸ ਤਰੀਕੇ ਦੇ ਨੇ ਤਾਂ ਕਿਤੇ ਨਾ ਕਿਤੇ ਫਿਰ ਉਹ ਚੀਜ਼ਾਂ ਗੱਲ 'ਚ ਦਿਮਾਗ 'ਚ ਜਦੋਂ ਆਉਂਦੀਆਂ ਤੇ ਫਿਰ ਉਹ ਸਮਾਂ ਵੀ ਯਾਦ ਆਉਂਦਾ ਵਾ ਕਿ ਜਿਸ ਵੇਲੇ ਜਿਸ ਸਮੇਂ 'ਚੋਂ ਅਸੀਂ ਨਿਕਲ ਕੇ ਆਏ ਹਾਂ। ਜ਼ਰੂਰ ਚਾਹੀਦਾ ਵਾ ਕਿ ਘੱਟੋ ਘੱਟ ਹੋਰ ਨਹੀਂ ਕੋਈ ਤੇ ਬਟਾਲੇ ਦੇ ਲੋਕ ਜ਼ਰੂਰ ਇਸ ਬੱਚੀਆਂ ਦਾ ਸਾਥ ਦੇਣ, ਇਹ ਬੱਚੀਆਂ ਨੂੰ ਇੱਕ ਚੰਗਾ ਪਲੇਟਫਾਰਮ ਮਿਲ ਸਕੇ, ਇੱਕ ਚੰਗਾ ਮੁਕਾਮ ਇਹ ਬੱਚੀਆਂ ਹਾਸਲ ਕਰ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।